ਇੱਥੇ ਜਦ ਪਲਾਟ ਕੱਟਿਆ ਸੀ, ਕਲੋਨੀ ਕੱਟਿਆ, ਉਸ ਟਾਈਮ ਕਿਉਂ ਨਹੀਂ ਰੋਕਿਆ? ਜਦ ਕੁਝ ਲੋਕ ਰਹਿਣ ਲੱਗੇ ਤਾਂ ਅਸੀਂ ਜੰਗਲ 'ਚ ਰਹਿੰਦੇ ਆ।
ਨਹੀਂ, ਜਿਹੜਾ ਡੀਲਰ ਤੁਹਾਨੂੰ ਵੇਚ ਕੇ ਗਿਆ, ਤੁਸੀਂ ਉਹਨੂੰ ਫੋਨ ਕਰਨਾ ਸੀ ਜਦੋਂ ਆਏ ਸੀ ਮਕਾਨ ਢਾਣ ਵਾਸਤੇ, ਜਿਹੜਾ ਉਹ ਥੰਬਲੇ ਢਾਏ ਗਏ ਨੇ ਫਿਰ।
ਸਰ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਜੀ, ਉਹ ਕਹਿੰਦੇ ਮੈਂ ਪਤਾ ਕਰਕੇ ਦੱਸਦਾ ਸਰ। ਉਹ ਤੋਂ ਪਹਿਲੇ ਤਾਂ ਤੋੜ ਗਿਆ, ਤੋੜਨ ਤੋਂ ਬਾਅਦ ਕੀ ਹੋਣਾ ਸਰ? ਫਿਰ ਹੱਥ ਪੈਰ ਜੋੜ ਕਰਕੇ ਬਿਜਲੀ ਵਾਲੇ ਨੂੰ ਕਹਿ ਕੇ ਸਰ, ਫਿਰ ਸੌ ਤੋਂ ਦੋ ਸੌ ਕਰਵਾਇਆ ਸਰ। ਬਿਜਲੀ ਵਾਲੇ ਨੂੰ ਹੱਥ ਪੈਰ ਜੋੜ ਕੇ, ਜਾਈ ਸਾਹਿਬ ਨੂੰ, ਬਥੇਰੇ ਲੋਕਾਂ ਨੂੰ ਹੱਥ ਪੈਰ ਜੋੜ ਕਰਕੇ ਤੇ ਸੌ ਤੋਂ ਦੋ ਸੌ ਦਾ ਟਰਾਂਸਫਾਰਮਰ ਕਰਵਾਇਆ ਸਰ।
ਇਹਦੇ ਬਾਰੇ ਮੈਂ ਕਿਹਾ ਏਟੀਪੀ ਸਾਹਿਬ ਨਾਲ
ਤੁਸੀਂ ਮੌਕੇ ਤੇ ਆਏ ਸੀ, ਤੁਸੀਂ ਮੌਕੇ ਤੇ ਆਏ ਸੀ ਨਾ?
ਹੂੰ ਹੂੰ ਕੋਈ ਗੱਲ ਨਹੀਂ, ਏਟੀਪੀ ਸਾਹਿਬ ਨਾਲ ਗੱਲ ਕਰ ਲਓ ਸਰ, ਮੈਂ ਦੋ ਮਿੰਟ ਨਾ ਉਹਨਾਂ ਕਮਿਸ਼ਨਰ ਸਾਹਿਬ ਨੂੰ ਪੁੱਛ
ਮਤਲਬ ਤੁਹਾਡੇ ਕੋਲ ਕੋਈ ਅਦਾ- ਕੋਈ ਧਾਰਾ ਨਹੀਂ ਸੀਗਾ ਮਤਲਬ। ਹਰਦੇਵ ਸਿੰਘ ਕੌਣ ਹੈਗੇ ਨੇ, ਕਿੱਥੇ ਰਹਿੰਦੇ ਨੇ?
ਇੱਧਰ ਉਹਨਾਂ ਦੀ ਕੰਪਨੀ ਹੈਗੀ ਆ, ਨਾਲੇ ਮੁੰਡਾ ਵੀ ਹੁਣੇ ਹੋਊਗਾ।
ਤੇ ਤੁਸੀਂ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸੀ ਕਿ ਸਾਨੂੰ ਇਸ ਕਲੋਨੀ 'ਚ ਇੰਨੀ ਦੇਰ ਤੋਂ ਪ੍ਰੋਬਲਮ ਆ ਰਹੀ ਫਿਰ?
ਅਸੀਂ ਦੱਸੀ, ਉਹ ਸੁਣਵਾਈ ਨਹੀਂ ਕਰਦੇ, ਕੋਈ ਵੀ ਸੁਣਵਾਈ ਨਹੀਂ ਕਰਦੇ।
रजिस्ट्री में भी हम लोग पैसा दे के तब रजिस्ट्री करवाए हैं, रजिस्ट्री में भी हम लोग पैसा भरे हैं, तो सारे पास तो दलाल बैठा है, मारा जाता है, हम आम जनता मरते हैं।
ਅਸੀਂ ਸਾਰੇ ਉੱਥੇ ਗਏ ਸਰ, ਉਹ ਕਹਿੰਦੇ ਆ ਕਿ ਤੁਸੀਂ ਕਿਹਨੂੰ ਪੁੱਛ ਕੇ ਲਿੱਤਾ ਸੀ ਜੰਗਲ 'ਚ ਜ਼ਮੀਨ?
ਤੇ ਮਤਲਬ ਲੈਂਟਰ ਪਾਉਣ ਦੀ ਵੀ ਤਿਆਰੀ ਕਰ ਰਹੇ ਸੀ ਫਿਰ ਤੁਸੀਂ?
ਕੁਛ ਨਹੀਂ ਸਰ, ਮੈਂ ਤਾਂ ਤੀਹ ਹਜ਼ਾਰ ਰੁਪਇਆ ਲੈ ਕੇ ਸਰੀਆ ਖਰਾਬ ਹੋਣਾ ਸੀਗਾ। ਆ ਮੈਂ ਤੁਹਾਨੂੰ ਦਿਖਾ ਦੇਣਾ ਸਰ, ਐਮ ਮਨੀ ਵਿਊ ਤੋਂ ਨਾ ਸਰ ਤੀਹ ਹਜ਼ਾਰ ਰੁਪਏ ਲੋਨ ਲੈ ਕੇ ਮੈਂ ਆ ਕਰਵਾਇਆ ਸੀ ਸਰ।
ਤੁਸੀਂ ਇਹ ਜਗ੍ਹਾ ਜਿਹੜੀ ਲਈ ਸੀਗੀ, ਕਿਹੜੇ ਡੀਲਰ ਤੋਂ ਲਈ ਸੀ, ਕੀ ਕਹਿ ਕੇ ਦਿੱਤਾ ਉਹਨੇ ਤੁਹਾਨੂੰ ਮਕਾਨ ਫਿਰ?
ਸਰ, ਇਹ ਨੀਰਜ ਪ੍ਰਾਪਰਟੀ ਵਾਲੇ ਤੋਂ ਲਿਆ ਸੀ, ਪੰਦਰਾਂ ਹਜ਼ਾਰ ਦੇ ਰੇਟ ਤੇ ਲਿਆ ਸੀ ਸਰ। ਸਾਢੇ ਚਾਰ ਲੱਖ ਰੁਪਏ ਦਾ ਤੀਹ ਗਜ ਦਾ ਦੁਕਾਨ ਲਿੱਤਾ ਮੈਂ ਸਰ। ਕਿਸੇ ਦਾ ਨਹੀਂ ਟੁੱਟਿਆ, ਆਖਿਰ ਕਿਉਂ ਗਰੀਬ ਬੰਦਾ ਹੀ ਕਿਉਂ ਮਰਦਾ ਸਰ? ਉਹ ਤੋਂ ਬਾਅਦ ਕਹਿੰਦਾ ਸਭ ਕਾਰਪੋਰੇਸ਼ਨ 'ਚ ਹੋਇਆ ਪਿਆ ਵਾ, ਸਭ ਕੁਝ ਓਕੇ ਆ, ਕੋਈ ਦਿੱਕਤ ਨਹੀਂ ਆਊਗਾ, ਪਾਣੀ, ਸੀਵਰੇਜ, ਲਾਈਟ ਸਾਰਾ ਹੀ ਸਰ। ਨਾ ਇੱਥੇ ਪਾਣੀ ਪੂਰਾ ਹੁੰਦਾ ਸਰ, ਪਾਣੀ ਗੰਦਾ ਹੁੰਦਾ ਸਰ। ਮੈਂ ਕਿਹਾ ਅਜੇ ਮੋਟਰ ਚਲਾ ਕੇ ਦਿਖਾਣਾ ਹੀ, ਬਦਬੂ ਮਾਰਦਾ ਪਾਣੀ, ਕੋਈ ਨਹੀਂ ਸੁਣਦਾ ਸਰ। ਸੀਵਰੇਜ ਸਾਰੇ ਭਰੇ ਹੋਏ ਨੇ, ਕੋਈ ਨਹੀਂ ਸੁਣਦਾ ਸਰ।
पानी भी जो आ रहा है बहुत गंदा पानी आ रहा है। पानी तो बिल्कुल पीने ही लायक नहीं है। बंदा अगर पी ले बीमार पड़ के जाकर दवाई कराए।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਜੇਕਰ ਤੁਸੀਂ ਮਕਾਨ ਲੈਂਦੇ ਹੋ ਜਾਂ ਕੋਈ ਜਗ੍ਹਾ ਲੈਂਦੇ ਹੋ ਤਾਂ ਵੀਡੀਓ ਤੁਹਾਡੇ ਤੱਕ ਇਸ ਲਈ ਜ਼ਰੂਰੀ ਹੈ ਕਿਉਂਕਿ ਤੁਸੀਂ ਪਹਿਲਾਂ ਪੂਰੀ ਉਸ ਜਗ੍ਹਾ ਦੀ ਜਿਹੜੀ ਹੈ ਛਾਣਬੀਣ ਕਰ ਲਓ, ਲੇਕਿਨ ਤੁਹਾਨੂੰ ਵੀ ਕਿਤੇ ਕਿਤੇ ਡੀਲਰਾਂ ਦੇ ਵੱਲੋਂ ਗੁੰਮਰਾਹ ਤਾਂ ਨਹੀਂ ਕੀਤਾ ਜਾ ਰਿਹਾ। ਜਿਸ ਕਲੋਨੀ ਵਿੱਚ ਖੜਾ ਆ ਉਸ ਦੀ ਮੈਂ ਤੁਹਾਨੂੰ ਸਾਰੀ ਜਿਹੜੀ ਆ ਬਕਾਇਦਾ ਜਿਹੜੀ ਆ ਜ਼ੁਬਾਨੀ ਸੁਣਾਊਂਗਾ, ਉਸ ਦੇ ਵਿੱਚ ਪੂਰਾ ਮਾਮਲਾ ਕੀ ਆ। ਕ੍ਰਿਸ਼ਨਾ ਨਗਰ ਜ਼ੀਰੋ ਨੰਬਰ ਗਲੀ ਵਿੱਚ ਖੜੇ ਹੋਏ ਆ, ਜਿੱਥੇ ਕਿ ਆ ਪਿੱਛੇ ਮੇਰੇ ਦੇਖ ਸਕਦੇ ਹੋ ਇੱਕ ਪਲਾਟ ਆ, ਜਿਸ ਦੀ ਮਕਾਨ ਜਿਹੜਾ ਹੈ ਕਹਿੰਦੇ ਕਿ ਇੱਕ ਇੱਕ ਪੈਸਾ ਜੋੜ ਕੇ ਮਿਹਨਤ ਦੇ ਨਾਲ ਜਦੋਂ ਪਲਾਟ ਬਣਾਉਣਾ ਸ਼ੁਰੂ ਕਰਦਾ ਬੰਦਾ ਤੇ ਉਸ ਦੀ ਜਿਹੜੀ ਆ ਜਦੋਂ ਕਲੋਨੀ ਅ, ਜਿਹੜੇ ਆ ਕੇ ਢਾਏ ਜਾਂਦਾ। ਲੇਕਿਨ ਆ ਸਾਰੇ ਦੇਖ ਸਕਦੇ ਹੋ ਚ- ਜਦੋਂ ਨੀਆਂ ਪਾਈਆਂ ਗਈਆਂ, ਨੀਆਂ ਤੋਂ ਬਾਅਦ ਥੰਮਲੇ ਖੜੇ ਕੀਤੇ ਗਏ, ਉਸ ਤੋਂ ਬਾਅਦ ਅੱਜ ਕਾਰਪੋਰੇਸ਼ਨ ਦੇ ਜਿਹੜੀ ਪੂਰੀ ਟੀਮ ਦੇ ਵੱਲੋਂ ਆ ਕੇ ਤੋੜ ਕੀਤੇ ਗਏ ਨੇ, ਤੋੜੀ ਕੀ ਤੋੜ ਦਿੱਤਾ ਗਿਆ। ਲੇਕਿਨ ਆ ਬਾਈ ਸਾਡੇ ਨਾਲ ਮੌਜੂਦ ਆ ਜਿਹਦਾ ਪਲਾਟ ਆ। ਬਈ, ਤੁਹਾਡਾ ਪਲਾਟ ਹੈ?
ਹਾਂਜੀ ਸਰ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਕਲੋਨੀ 'ਚ ਰਹਿੰਦੇ ਹੋਏ?
ਸਰ, ਮੈਨੂੰ ਤਿੰਨ ਸਾਲ ਹੋ ਗਿਆ ਜੀ।
ਲੇਕਿਨ ਅੱਜ ਤੁਹਾਡੇ ਪਲਾਟ ਦੇ ਵਿੱਚ ਜਿਹੜੇ ਕਿ ਆ ਥੰਬਲੇ ਢਾਏ ਗਏ ਨੇ, ਇਹਦਾ ਪੂਰਾ ਮਾਮਲਾ ਹੈ ਕੀ ਆ?
ਸਰ, ਨਾ ਮੇਰੇ ਕੋਲ ਕੋਈ ਨੋਟਿਸ ਆਇਆ, ਨਾ ਕੁਛ ਆਇਆ। ਸਿਰਫ ਮੈਂ ਕਿਥੋਂ ਤੀਹ ਹਜ਼ਾਰ ਰੁਪਈਆ ਕਿਥੋਂ ਐਪ ਤੋਂ ਲੋਨ ਲੈ ਕੇ ਸਰ ਮੈਂ ਥਮਲੇ ਬਣਾਇਆ ਜੀ।
ਨਾ ਮੇਰੇ ਕੋਲ ਕੁਛ ਨਾ ਕੁਛ, ਇਹ ਇਕੱਲਾ ਮੇਰੇ ਹੀ ਟੁੱਟਿਆ ਜੀ। ਬਾਕੀ ਕਾਰਪੋਰੇਸ਼ਨ 'ਚ ਜਿੰਨੇ ਆਹ ਦੇਖੋ ਕਿੰਨੇ ਮਕਾਨ ਬਣਦੇ ਪਏ ਨੇ, ਇਹਨਾਂ ਦੇ ਕਿਸੇ ਦਾ ਨਹੀਂ ਟੁੱਟਿਆ। ਆਖਿਰ ਕਿਉਂ ਗਰੀਬ ਬੰਦਾ ਹੀ ਕਿਉਂ ਮਰਦਾ ਸਰ?
ਤੁਸੀਂ ਇਹ ਜਗ੍ਹਾ ਜਿਹੜੀ ਲਈ ਸੀਗੀ, ਕਿਹੜੇ ਡੀਲਰ ਤੋਂ ਲਈ ਸੀ? ਕੀ ਕਹਿ ਕੇ ਦਿੱਤਾ ਉਹਨੇ ਤੁਹਾਨੂੰ ਮਕਾਨ ਫਿਰ?
ਸਰ, ਇਹ ਨੀਰਜ ਪ੍ਰਾਪਰਟੀ ਵਾਲੇ ਤੋਂ ਲਿਆ ਸੀ, ਪੰਦਰਾਂ ਹਜ਼ਾਰ ਦੇ ਰੇਟ ਤੇ ਲਿਆ ਸੀ ਸਰ। ਸਾਢੇ ਚਾਰ ਲੱਖ ਰੁਪਏ ਦਾ ਤੀਹ ਗਜ ਦਾ ਦੁਕਾਨ ਲਿੱਤਾ ਮੈਂ ਸਰ। ਕਹਿੰਦਾ ਦੁਕਾਨ ਦੀ ਜ਼ਮੀਨ ਆ, ਸਾਢੇ ਚਾਰ ਲੱਖ ਰੁਪਏ ਦਾ ਪੈਣਾ ਸਰ। ਉਹ ਤੋਂ ਬਾਅਦ ਕਹਿੰਦਾ ਸਭ ਕਾਰਪੋਰੇਸ਼ਨ 'ਚ ਹੋਇਆ ਪਿਆ ਵਾ, ਸਭ ਕੁਝ ਓਕੇ ਆ, ਕੋਈ ਦਿੱਕਤ ਨਹੀਂ ਆਊਗਾ, ਪਾਣੀ, ਸੀਵਰੇਜ, ਲਾਈਟ ਸਾਰਾ ਹੀ ਸਰ। ਨਾ ਇੱਥੇ ਪਾਣੀ ਪੂਰਾ ਹੁੰਦਾ ਸਰ, ਪਾਣੀ ਗੰਦਾ ਹੁੰਦਾ ਸਰ। ਮੈਂ ਅਜੇ ਮੋਟਰ ਚਲਾ ਕੇ ਦਿਖਾਣਾ ਹੀ, ਬਦਬੂ ਮਾਰਦਾ ਪਾਣੀ, ਕੋਈ ਨਹੀਂ ਸੁਣਦਾ ਸਰ। ਸੀਵਰੇਜ ਸਾਰੇ ਭਰੇ ਹੋਏ ਨੇ, ਕੋਈ ਨਹੀਂ ਸੁਣਦਾ ਸਰ। ਅਗਲੇ ਸਾਲ ਵੀ ਆਹੀ ਦਿੱਕਤ ਹੈ। ਮੈਂ ਐਮਐਲਏ ਸਾਹਿਬ ਕੋਲ ਗਿਆ, ਕੋਈ ਲੇਡੀਜ਼ ਇਕੱਠੇ ਹੋ ਕਰਕੇ ਬਹੁਤ ਸਾਰੇ, ਦੋ ਮਹੀਨਾ ਬਹੁਤ ਪਾਣੀ ਕਰਕੇ ਦਿੱਕਤ ਹੋਇਆ ਸਰ। ਪਿਛਲੇ ਸਾਲ ਵੀ ਅਸੀਂ ਸਾਰੇ ਉੱਥੇ ਗਏ ਸਰ, ਉਹ ਕਹਿੰਦੇ ਆ ਕਿ ਤੁਸੀਂ ਕਿਹਨੂੰ ਪੁੱਛ ਕੇ ਲਿੱਤਾ ਸੀ ਜੰਗਲ 'ਚ ਜ਼ਮੀਨ? ਦੱਸੋ ਸਰ, ਗਰੀਬ ਬੰਦਾ ਜਾਵੇ ਕਿੱਥੇ? ਜਦ ਪਲਾਟ ਕੱਟਿਆ ਸੀ, ਕਲੋਨੀ ਕੱਟਿਆ, ਉਸ ਟਾਈਮ ਕਿਉਂ ਨਹੀਂ ਰੋਕਿਆ? ਜਦ ਕੁਝ ਲੋਕ ਰਹਿਣ ਲੱਗੇ ਤਾਂ ਅਸੀਂ ਜੰਗਲ 'ਚ ਰਹਿੰਦੇ ਆ।
ਜਿਹੜੇ ਤੁਸੀਂ ਪ੍ਰਾਪਰਟੀ ਡੀਲਰ ਦੀ ਗੱਲ ਕਰ ਰਹੇ ਹੋ, ਪ੍ਰਾਪਰਟੀ ਡੀਲਰ ਤੋਂ ਜਦੋਂ ਮਕਾਨ ਲਿਆ, ਉਹਨੇ ਤੁਹਾਨੂੰ ਕੋਈ ਕਾਗਜ਼ ਪੱਤਰ ਨਹੀਂ ਦਿਖਾਏ ਵੀ ਇਹ ਕਾਰਪੋਰੇਸ਼ਨ ਦੀ ਅੰਡਰ ਆਉਂਦੇ ਜਾਂ ਨਹੀਂ ਆਉਂਦੇ? ਤੁਹਾਨੂੰ ਜਿਸ ਕਿਸ ਤਰ੍ਹਾਂ ਕਹਿਤਾ ਵਾ?
ਮੈਨੂੰ ਉਸ ਟਾਈਮ ਕੁਝ ਨਹੀਂ ਦਿਖਾਇਆ ਸੀ। ਕਹਿੰਦਾ ਅਸੀਂ ਸਾਰਾ ਕੁਝ ਕਰਾ ਕੇ ਦਊਂਗਾ। ਇੱਕ ਕਹਿੰਦਾ ਸੀ ਟਰਾਂਸਫਾਰਮਰ ਵੀ ਐਕਸਟਰਾ ਲਵਾ ਕੇ ਦਊਂਗਾ ਜੀ। ਪਹਿਲੇ ਸੌ ਦਾ ਟਰਾਂਸਫਾਰਮਰ ਸੀਗਾ ਪਿਛਲੇ ਸਾਲ ਸਰ, ਕੋਈ ਸੌ ਨਹੀਂ ਪਾਇਆ। ਮੈਂ ਝੂਠ ਬੋਲ ਸਕਦਾ? ਇੰਨੇ ਜਨਤਾ ਖੜੀ ਹੈ, ਕਿਸੇ ਨੂੰ ਪੁੱਛ ਲਓ। ਸਭ ਬਹੁਤ ਬੁਰਾ ਹਾਲ ਸੀ ਸਰ। ਫਿਰ ਹੱਥ ਪੈਰ ਜੋੜ ਕਰਕੇ ਬਿਜਲੀ ਵਾਲੇ ਨੂੰ ਕਹਿ ਕੇ ਸਰ ਫਿਰ ਸੌ ਤੋਂ ਦੋ ਸੌ ਕਰਵਾਇਆ ਸਰ। ਬਿਜਲੀ ਵਾਲੇ ਨੂੰ ਹੱਥ ਪੈਰ ਜੋੜ ਕੇ, ਜਾਈ ਸਾਹਿਬ ਨੂੰ, ਬਥੇਰੇ ਲੋਕਾਂ ਨੂੰ ਹੱਥ ਪੈਰ ਜੋੜ ਕਰਕੇ ਤੇ ਸੌ ਤੋਂ ਦੋ ਸੌ ਦਾ ਟਰਾਂਸਫਾਰਮਰ ਕਰਵਾਇਆ ਸਰ। ਹੁਣ ਇੰਨੇ ਮਕਾਨ ਬਣ ਗਏ ਸਰ, ਕਿਸੇ ਦਾ ਕਿਉਂ ਨਹੀਂ ਟੁੱਟਿਆ? ਮੇਰਾ ਗਰੀਬ ਦਾ ਕਿਉਂ ਟੁੱਟਿਆ?
ਤੁਸੀਂ ਆਹ ਸਾਰੇ ਮਕਾਨ ਬਣੇ ਹੋਏ ਨੇ, ਇਹਨਾਂ ਦੇ ਮਕਾਨ ਕਿਉਂ ਨਹੀਂ ਢਾਏ ਗਏ? ਤੁਹਾਡੇ ਉੱਤੇ ਹੀ ਮਕਾਨ ਦੇ ਉੱਤੇ ਕਿਉਂ ਅੱਜ ਬੁਲਡੋਜ਼ਰ ਚੱਲਿਆ ਫਿਰ?
ਸਰ, ਜਾਂ ਤਾਂ ਨੋਟਿਸ ਦੇਵੇ ਮੈਨੂੰ ਸਰ, ਠੀਕ ਹੈ। ਔਰ ਉਹਨਾਂ ਦੇ ਅਥਾਰਟੀ ਇਹ ਨਹੀਂ ਹੈਗਾ ਕਿ ਸਰ ਕਿ ਲਿੰਟਰ ਪਵੇ ਤੇ ਤੋੜਨ ਦਾ ਹੱਕ ਹੈ। ਮੈਂ ਸਿਰਫ ਥੰਬਲੇ ਖੜੇ ਕੀਤੇ ਸੀ ਸਰ।
ਤੇ ਮਤਲਬ ਲੈਂਟਰ ਪਾਉਣ ਦੀ ਵੀ ਤਿਆਰੀ ਕਰ ਰਹੇ ਸੀ ਫਿਰ ਤੁਸੀਂ?
ਕੁਛ ਨਹੀਂ ਸਰ, ਮੈਂ ਤਾਂ ਤੀਹ ਹਜ਼ਾਰ ਰੁਪਇਆ ਲੈ ਕੇ ਸਰੀਆ ਖਰਾਬ ਹੋਣਾ ਸੀਗਾ। ਆ ਮੈਂ ਤੁਹਾਨੂੰ ਦਿਖਾ ਦੇਣਾ ਸਰ, ਐਮ ਮਨੀ ਵਿਊ ਤੋਂ ਨਾ ਸਰ ਤੀਹ ਹਜ਼ਾਰ ਰੁਪਏ ਲੋਨ ਲੈ ਕੇ ਮੈਂ ਆ ਕਰਵਾਇਆ ਸੀ ਸਰ। ਹੁਣ ਮੈਂ ਉਹਦਾ ਲੋਨ ਭਰੂੰਗਾ, ਬੱਚੇ ਖਵਾਊਂਗਾ ਕਿ ਮੈਂ ਕੀ ਕਰੂੰਗਾ ਸਰ, ਦੱਸ ਦਿਓ।
ਮਤਲਬ ਇਹ ਤਾਂ ਮਿੱਟੀ ਹੋ ਗਿਆ। ਚਾਰ ਲੱਖ ਰੁਪਏ ਵਾਲੇ ਦਾ ਇਹ ਵੀ ਪਲਾਟ ਲਿਆ, ਉਸ ਤੋਂ ਬਾਅਦ ਜਿਹੜਾ ਤੁਸੀਂ ਅੱਗੇ ਜੇ ਕ- ਜਿਹੜਾ ਕਰਜ਼ਾਈਦਾਰ ਹੋ ਗਏ, ਉਹ ਵੀ ਤੁਸੀਂ ਭਰਨਾ ਫਿਰ ਹਲੇ।
ਸਰ, ਤੀਹ ਹਜ਼ਾਰ ਦਾ ਉਹਦਾ ਕਰਜ਼ਾ ਹੀ ਹੈ, ਛੇ ਹਜ਼ਾਰ ਰੁਪਇਆ ਪੰਜ ਮਹੀਨੇ ਲਈ ਦਿੱਤਾ ਵਾ ਸਰ। ਮੈਂ ਕਿਹਾ ਚਲੋ ਕਿਸੇ ਪਾਸੇ ਲੇਬਰ ਦਾ ਕੰਮ ਕਰਦੇ ਆ ਸਰ, ਕਿਸੇ ਅਜੇ ਜੌਬ ਵੀ ਛੁੱਟਿਆ ਹੋਇਆ ਸਰ ਇੱਕ ਤਾਰੀਖ ਤੋਂ। ਮੈਂ ਕਿਹਾ ਚਲੋ ਮੈਂ ਬੀਮ ਭਰਵਾ ਲੈਣਾ ਜਦ ਤੱਕ ਉਹ ਸਾਰਾ ਹੀ ਤੋੜ ਗਿਆ ਸਰ। ਮੇਰਾ ਤਾਂ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਸਰ। ਜਿਸ ਟਾਈਮ ਲਿੱਤਾ ਹੈਗਾ, ਕਹਿੰਦਾ ਮੈਂ ਕਾਰਪੋਰੇਸ਼ਨ ਚ ਕਰਾ ਕੇ ਦਊਂਗਾ, ਸੀਵਰੇਜ ਹੈਗਾ, ਪਾਣੀ ਹੈਗਾ, ਲਾਈਟ ਹੈ, ਸਾਰਾ ਕੁਝ ਠੀਕ ਆ। ਕੁਝ ਨਹੀਂ ਹੈਗਾ ਸਰ। ਸੀਵਰੇਜ ਪਿਛਲੇ ਸਾਲ ਜਾਮ ਹੋ ਗਿਆ, ਪੱਚੀ ਹਜ਼ਾਰ ਰੁਪਇਆ ਲਵਾਇਆ ਸਰ, ਪੰਜ ਪੰਜ ਸੌ ਰੁਪਏ ਇਕੱਠੇ ਕਰਕੇ ਸਾਫ਼ ਕਰਵਾਇਆ ਸਰ, ਕੋਈ ਨਹੀਂ ਸੁਣਦਾ ਜੀ।
ਨਹੀਂ, ਅ ਜਿਹੜਾ ਡੀਲਰ ਤੁਹਾਨੂੰ ਵੇਚ ਕੇ ਗਿਆ, ਤੁਸੀਂ ਉਹਨੂੰ ਫੋਨ ਕਰਨਾ ਸੀ ਜਦੋਂ ਆਏ ਸੀ ਮਕਾਨ ਢਾਣ ਵਾਸਤੇ, ਜਿਹੜਾ ਉਹ ਥੰਬਲੇ ਢਾਏ ਗਏ ਨੇ ਫਿਰ।
ਸਰ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਜੀ, ਉਹ ਕਹਿੰਦੇ ਮੈਂ ਪਤਾ ਕਰਕੇ ਦੱਸਦਾ ਸਰ। ਉਹ ਤੋਂ ਪਹਿਲੇ ਤਾਂ ਤੋੜ ਗਿਆ, ਤੋੜਨ ਤੋਂ ਬਾਅਦ ਕੀ ਹੋਣਾ ਸਰ?
ਕੋਈ ਨੋਟਿਸ ਵਗੈਰਾ ਕੁਝ ਵੀ ਨਹੀਂ ਦਿੱਤਾ ਉਹਨਾਂ ਨੇ?
ਸਰ ਕੁਛ ਨਹੀਂ ਦਿੱਤਾ ਜੀ ਮੈਨੂੰ। ਅਗਰ ਕੋਈ ਨੋਟਿਸ ਹੁੰਦਾ ਤਾਂ ਮੈਂ ਪਰਚੀ ਕਟਾ ਲੈਣਾ ਸੀ। ਹਾਂ ਸਰ, ਮੈਂ ਕਾਰਪੋਰੇਸ਼ਨ ਦਫ਼ਤਰ ਪਿਛਲੇ ਸਾਲ ਗਿਆ ਵੀ ਸੀਗਾ ਜਦ ਪਾਣੀ ਦੀ ਦਿੱਕਤ ਸੀਗਾ ਇੱਥੇ। ਉਹਨਾਂ ਨੇ ਕਿਹਾ, ਕਹਿੰਦਾ ਪਹਿਲੇ ਡੀਲਰ ਨੂੰ ਕਹੋ ਕਿ ਉਹ ਜਿਹੜਾ ਹੈਗਾ ਉਹ ਆਪਣਾ ਕਲੀਅਰ ਕਰੇ, ਕਾਰਪੋਰੇਸ਼ਨ ਚ ਆ ਕੇ ਨਾਮ ਚੜਵਾਵੇ, ਫੇਰ ਮੈਂ ਆਗੇ ਜਾ ਕੇ ਤੁਹਾਡਾ ਕੱਟੂੰਗਾ, ਨਹੀਂ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ, ਨਹੀਂ ਕੱਟਿਆ ਜਾਣਾ। ਹੁਣ ਉਹਨਾਂ ਨੂੰ ਫੋਨ ਕੀਤਾ ਹੀ ਮੈਂ ਮੈਂ ਕਿਹਾ ਸਰ ਤੁਸੀਂ ਕਰਾਓ, ਕਹਿੰਦਾ ਮੇਰਾ ਜਮਾ ਹੈਗਾ, ਮੈਂ ਕਰਾਤਾ ਹੋਇਆ। ਹੁਣ ਸਰ ਗਰੀਬ ਬੰਦਾ ਜਾਊ ਤਾਂ ਜਾਊ ਕਿੱਥੇ, ਮੈਨੂੰ ਦੱਸ ਦੇ ਜੀ।
ਲੇਕਿਨ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ? ਕਿਉਂਕਿ ਇਹ ਜਿਹੜੇ ਤੁਸੀਂ ਥੰਮਲੇ ਖੜੇ ਕੀਤੇ ਸੀ ਲੇਕਿਨ ਅੱਜ ਢਾਹ ਦਿੱਤੇ ਗਏ ਨੇ, ਫਿਰ ਉਹਨਾਂ ਦਾ ਅੱਗੇ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਸਰ ਇਨਸਾਫ ਦਾ ਮੰਗ ਆਈ ਹੈ ਕਿ ਗਰੀਬ ਬੰਦੇ ਦਾ ਜੋ ਨੁਕਸਾਨ ਹੋਇਆ ਉਹ ਤਾਂ ਪੂਰਾ ਕਰੇ, ਜਾਂ ਤਾਂ ਪਹਿਲੇ ਮੈਨੂੰ ਨੋਟਿਸ ਦੇ ਦੇ, ਤੁਸੀਂ ਪਰਚੀ ਕਟਾ ਲਓ, ਪੱਚੀ ਸੌ ਦਾ ਹੋਵੇ, ਚਾਰ ਹਜ਼ਾਰ ਦਾ ਹੋਵੇ, ਮੈਂ ਉਹ ਵੀ ਕਰੂੰਗਾ ਸਰ। ਮੈਂ ਰੋਕ ਕੇ ਕਰਵਾ ਲੈਂਦਾ। ਜਿੱਥੇ ਤੀਹ ਹਜ਼ਾਰ ਮੈਂ ਲੋਨ ਲੈ ਕੇ ਕਰਵਾਇਆ, ਉੱਥੇ ਪੱਚੀ ਸੌ ਰੁਪਈਆ ਮੈਂ ਕਿਸੇ ਹੋਰ ਦੋ ਦਿਹਾੜੀ ਰੁੱਕ ਕੇ ਮੈਂ ਕਰਾ ਲੈਣਾ ਸਰ।
ਬਿਲਕੁਲ, ਇਹ ਪੀੜਤ ਪਰਿਵਾਰ ਹੈ ਜਿਸ ਨੇ ਆਰੋਪ ਲਗਾਏ ਨੇ ਕਿ ਸਾਡਾ ਮਕਾਨ ਜਿਹੜਾ ਢਾਏਗਾ। ਤੁਸੀਂ ਇਸ ਕਲੋਨੀ 'ਚ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂਜੀ।
ਕਿਹਦੇ ਵੱਲੋਂ ਕਲੋਨੀ ਕੱਟੀ ਗਈ ਹੈ ਇਹ?
ਇਹ ਹਰਦੇਵ ਸਿੰਘ।
ਹੂੰ।
ਸਾਡਾ ਹਰਦੇਵ ਸਿੰਘ।
ਨਹੀਂ, ਕਲੋਨੀ ਸਹੀ ਆ ਕਿ ਅਨਲੀਗਲ ਹੈਗੀ ਆ?
ਹੁਣ ਪਤਾ ਨਹੀਂ, ਬਸ ਸਾਨੂੰ ਇੰਨਾ ਪਤਾ ਨਹੀਂ, ਪਾਣੀ ਪੂਣੀ ਆਂਦਾ ਹੀ ਨਹੀਂ ਹੈਗਾ। ਪਿਛਲੀ ਗਰਮੀ ਅਸੀਂ ਪਰੇਸ਼ਾਨ ਸੀਗੇ, ਸਾਰੀ ਰਾਤ ਪਾਣੀ ਭਰਦੇ ਰਹੇ।
ਹੂੰ।
ਉਹਦੇ ਬਾਅਦ ਹੁਣ ਦੇਖੋ, ਹੁਣ ਵੀ ਸੀਵਰੇਜ ਸਾਰੇ ਭਰੇ ਹੋਏ ਆ। ਅਸੀਂ ਪੈਸਾ ਲਾ ਲਾ, ਚੰਦਾ ਲਾ ਲਾ ਕੇ ਸੀਵਰੇਜ ਸਾਫ਼ ਕਰਾਇਆ ਪਿਛਲੇ ਸਾਲ ਫਰਵਰੀ 'ਚ। ਹੁਣ ਦੇਖੋ ਪਤਾ ਨਹੀਂ ਹਰਦੇਵ, ਹਰਦੇਵ ਸਿੰਘ।
ਤੁਸੀਂ ਕਿਹੜੇ ਡੀਲਰ ਤੋਂ ਲਈ ਸੀਗੀ ਫਿਰ? ਅੱਛਾ, ਹਰਦੇਵ ਸਿੰਘ ਕੌਣ ਹੈਗੇ ਨੇ, ਕਿੱਥੇ ਰਹਿੰਦੇ ਨੇ?
ਇੱਧਰ ਉਹਨਾਂ ਦੀ ਕੰਪਨੀ ਹੈਗੀ ਆ, ਨਾਲੇ ਮੁੰਡਾ ਵੀ ਹੁਣੇ ਹੋਊਗਾ।
ਤੇ ਤੁਸੀਂ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸੀ ਕਿ ਸਾਨੂੰ ਇਸ ਕਲੋਨੀ 'ਚ ਇੰਨੀ ਦੇਰ ਤੋਂ ਪ੍ਰੋਬਲਮ ਆ ਰਹੀ ਫਿਰ?
ਅਸੀਂ ਦੱਸੀ, ਉਹ ਸੁਣਵਾਈ ਨਹੀਂ ਕਰਦੇ, ਕੋਈ ਵੀ ਸੁਣਵਾਈ ਨਹੀਂ ਕਰਦੇ, ਕੁਛ ਵੀ ਨਹੀਂ ਸੁਣਦੇ।
ਕਿਉਂ ਨਹੀਂ ਸੁਣਵਾਈ ਕਰ ਰਹੇ? ਤੁਸੀਂ ਪੈਸੇ ਦਾ ਮਕਾਨ ਖਰੀਦਿਆ ਕਿ ਜਾਂ ਫ੍ਰੀ ਲੈ ਲਿਆ ਫਿਰ ਤੁਸੀਂ?
ਉਹ ਸੁ- ਉਹ ਸੁਣਦਾ ਹੀ ਨਹੀਂ, ਬੰਦਾ ਸੁਣਦਾ ਹੀ ਨਹੀਂ।
कोई डीलर सुनवाई कोई चीज के
ਕੋਈ ਨਹੀਂ ਸੁਣਵਾਈ ਹੁੰਦੀ।
ਤੁਸੀਂ ਕਿੰਨੀ ਦੇਰ ਤੋਂ ਰਹਿ ਰਹੇ ਹੋ ਇੱਥੇ?
हम लोग ए, तीन साल से रह रहे हैं जी। हाँ।
आपको पता है ये जो आज बुलडोजर चला इसके मकान के ऊपर, जो थमले अ, खड़े गए?
नहीं, हम लोग तो अचानक निकले, सोए पड़े थे तो दोपहर हुआ था, अब निकले तो देखे कि बुलडोजर चल रहा है, तो हम लोग इनको बुलाए, सब लोग जुटे, तब तक वो लोग हम लोग के क्या सुनते हैं।
आपका पूछना फर्ज है, आप पूछ लेते उसको, भाई बुलडोजर चला रहे हो, क्या नोटिस है आपके पास, क्या आधार है?
पूछे कि सर एक एक करते हैं, ये पुलिस मतलब गरीब बंदे के क्यों तंग करते हैं, ताकि तुम लोग पैसे नहीं जमा करते।
हम्म।
हम लोग को पता लगे सर कि कहाँ पैसे जमा करना है तब तो करूँ, कहाँ जे लेके जाऊँ। नोटिस देना चाहिए तब तो सब लोग करते हैं, चाहे पेट काट के जमीन ले रहे हो ऐसे कर देते हैं, लेकिन पते नहीं है तो कहाँ करें। जानकारी देना तो चाहिए सरकार के, तो ऐसे हम कहाँ करें, अनजान बंदे कहाँ पैसे लेके घूमो।
लेकिन फिर तो ये तो मकान ले लिया और उसने च- चार दीवारी अभी खड़ी करी भी नहीं पूरी, उसका तो आज फिर नुकसान कर दिया।
नुकसान कर, बहुत नुकसान हो गया। नहीं पानी के लिए कोई देखने आता है, नहीं बिजली आए तो नहीं देखने आता है, और ढाहने के लिए देखने आते हैं।
गरीब बंदा कहाँ से सर भरेगा? गरीब बंदा कहाँ से लाएगा? कम से कम पहले न्यूज़ लो, हमें पहले अवेयर करो कि गरीब बंदा पता लगे भरे, उसके बाद ऐसा थोड़ी होगा।
जब तोड़ना रहता है तो आ जाते हैं, जब बिजली नहीं है तो कोई नहीं पूछता है, पानी नहीं आता, दो दो तीन तीन दिन पानी, पूरा रात हम लोग जाग जाग के पानी भरते हैं, पूरा रात जागे रहेंगे, मोटर चलाएंगे, आएगा कभी एक बजे बारह बजे ऐसे पानी आता है।
पिछले साल तो पूरी गली का
इसके लिए कोई नहीं सुन रहा है।
ਲੇਕਿਨ ਕਿੰਨੀ ਕੁ ਸਹੂਲਤਾਂ ਦਿੱਤੀਆਂ ਇਸ ਕਲੋਨੀ ਦੇ ਵਿੱਚ ਡੀਲਰ ਵੱਲੋਂ, ਜਿਹੜੀ ਕਿ ਮਕਾਨ ਇੰਨੇ ਵੇਚੇ ਗਏ ਨੇ, ਕੀ ਕੀ ਸਹੂਲਤਾਂ ਹੈਗੀਆਂ ਇਸ ਕਲੋਨੀ 'ਚ?
टैंकर मंगाया सर।
कोई कुछ नहीं मिला है, कुछ नहीं मिला भैया, कोई सुविधा नहीं मिला। हम सबका तो डीलर पहले दूसरा
नहीं है, कोई सुविधा नहीं है पानी के लिए, बिजली के लिए। रात में हम लोग उठ उठ के रात को सोए कि पानी भरे, जो सो जाता पानी नहीं पाता रात को।
पानी भी जो आ रहा है बहुत गंदा पानी आ रहा है, पानी तो बिल्कुल पीने ही लायक नहीं है।
पानी गंदा भी आ रहा
बंदा अगर पी ले बीमार पड़ के जाकर दवाई कराए, वो हाल है।
ਉਹਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾ ਸਕਦਾ? ਤੁਸੀਂ ਕਹਿ ਰਹੇ ਹੋ ਕਿ ਪਾਣੀ ਅਗਰ ਪੀ ਲੇ ਤਾਂ ਬਿਮਾਰੀ ਲੱਗ ਜੇ, ਜੇ ਬਿਮਾਰ ਹੋ ਜੇ ਬੰਦਾ, ਫਿਰ ਇਹਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾ
तो ये जो कॉर्पोरेशन वाले जो आके घर गिरा रहे, जिम्मेदारी उनकी है। घर गिराने के लिए उनकी जिम्मेदारी है कि हाँ मैं घर गिराना, तो इसके पानी के लिए उनको नहीं देखना चाहिए। पानी के लिए भी चेकिंग करना चाहिए, हाँ, पानी सही आ रहा है कि नहीं आ रहा है।
ओथम नहीं है, तब हमारे ओथम नहीं है, और गिराने के लिए आ जाते हैं सब लोग।
नहीं ध्यान देते।
हाँ जी।
बात समझे और हम लोग का नोटिस दें कि हाँ जी इतना गज के है, इतना आपको लगेगा है, तब तो हम अपना सचेत हो किसी तरह हम भरे, पर्ची कटाए, सब कुछ करें। और कोई बात के लिए नहीं सुनेंगे, बिजली के लिए, पानी के लिए। और जो बंदा कैसे पेट काट कर रहे, इतना इतना कर रहा है, हैं?
हम कंप्रेसर दफ्तर गए थे, हमको मीटर नहीं लग रहा था, ठीक ना। यहाँ कुछ नहीं कर सकते हैं। मैं कंप्रेसर दफ्तर गिल चौक गए थे, वहाँ पर हमको दो जंग साइन हो गया, तीसरा जंग जई बोले जो आपको जो है से अभी मन मीटर के लिए गए थे, बिजली विभाग वाला बोला था जो अगर कंप्रेशन दफ्तर का आपको कोई पर्ची है तो ले आओ, आपको मीटर लग जाएगा। फिर मैं वहाँ गई तो वहाँ दो जंग साइन हो गया, जहाँ जई है वहाँ पहुँचे, वो बोलते हैं जो अभी आप कुछ नहीं कर सकते हैं, आपको कहोगे तो मैं पर्ची काट दूंगा सीवरेज के और पा- ये इसका पानी के, लेकिन ये ये पूरे कॉलोनी के पहले एक बार जो आपके डीलर है वो पूरा काम कर दे, फिर उसके बाद जो है ऑनलाइन आपको जो है पानी के बिल या सीवरेज के बिल जमा करने पड़ेगा। मैं ऐसे जाके वहाँ से वापस चले आए हैं, लेकिन यहाँ बेचने के बाद कोई डीलर नहीं देखने आता है जो हम लोग कैसे हैं, नहीं है, पानी पिए नहीं भरा। अभी तो गर्मी स्टार्ट हुआ है,
ਹੁਣ ਤਾਂ ਗਰ- गर्मी स्टार्ट हो गया, गर्मी के लिए जैसे पानी की दिक्कत आएगी, आप कह रहे कॉलोनी का कोई डीलर हमारे पास सहारा नहीं ले आ रहा, हमारे तो, अ, पानी की दिक्कत आ रही है, कभी कुछ दिक्कत आएगी, फिर फिर किसको कहोगे?
कोई सहारा नहीं। किसको कहेंगे? कोई हम लोग के ये पता नहीं चल रहा है जो कहाँ पर सारे पास दलाल बैठा है। जहाँ जाते हैं कोई में हमको सुनवाई होता है, एक के तीन पैसा मांग रहे हैं। एक तो इतना महंगा हम लोग कॉलोनी लिए हैं, जिस टाइम आए थे देखने के लिए उस टाइम तो बहुत माने बोलते हैं ये सुविधा देंगे वो देंगे, लेकिन जब रजिस्ट्री हो गया उसके बाद रजिस्ट्री में भी हम लोग जो है से ज़्यादा पैसा दे के डोनेशन दे के हम लोग रजिस्ट्री करवाए हैं। पैसा इसमें रजिस्ट्री में भी हम लोग पैसा दे के तब रजिस्ट्री करवाए हैं, रजिस्ट्री में भी हम लोग पैसा भरे हैं। तो सारे पास तो दलाल बैठा है, मारा जाता है, हम आम जनता मरते हैं, तो इसमें तो हम किसको जाओ, कहाँ पर जाओ, ये लोग आप कहाँ पर जाओ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਪੱਤਰਕਾਰ ਬੋਲ ਰਿਹਾ ਸੀ Khabarsar ਨਿਊਜ਼ ਚੈਨਲ ਤੋਂ ਮਿਲਨ ਸਿੰਘ
ਜੀ। ਬੋਲੋ ਖਬਰ।
ਸਰ, ਕ੍ਰਿਸ਼- ਹਰਕ੍ਰਿਸ਼ਨਾ ਨਗਰ ਦੇ ਜ਼ੀਰੋ ਨੰਬਰ ਗਲੀ 'ਚ ਕੋਈ ਅਸ਼ੋਕ ਦਾ ਜਿਹੜਾ ਕਿ ਅੱਜ ਕੋਈ ਅ, ਲੈਂਡ ਨੀਹਾਂ ਦੇ ਉੱਪਰ ਜਿਹੜੇ ਥੰਬਲੇ ਬਣਾਏ ਹੋਏ ਸੀਗੇ ਉਹ ਕੀ ਅ, ਢਾਹ ਕੇ ਗਏ ਹੋ ਸਰ, ਇਹਦਾ ਪੂਰਾ ਮਾਮਲਾ ਹੈ ਕੀ, ਤੁਹਾਨੂੰ ਕੁਝ ਤੁਹਾਡੀ ਨੌਲੇਜ ਵਿੱਚ ਹੈ, ਢਾਇਆ ਕਿਉਂ ਗਿਆ ਸਰ?
ਨਹੀਂ ਜੀ, ਉਹ ਅਨਅਧਿਕਾਰਤ ਕਲੋਨੀ ਹੈ।
ਹਾਂਜੀ?
ਅਨਅਧਿਕਾਰਤ ਕਲੋਨੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਨਹੀਂ, ਕਲੋਨੀ ਕੱਟੀ ਕਿਹਦੇ ਵੱਲੋਂ ਗਈ ਹੈ ਸਰ ਫਿਰ ਜੇ ਤੁਸੀਂ ਕਹਿ ਰਹੇ ਹੋ?
ਨਹੀਂ ਨਹੀਂ, ਹਲੇ ਕੋਈ ਪਤਾ ਨਹੀਂ ਹੈਗਾ ਮੈਨੂੰ, ਮੇਰੇ ਕੋਲ ਨਵਾਂ ਹੀ ਆਇਆ ਜੀ।
ਤੇ ਸਰ ਇਹਨਾਂ ਨੂੰ ਕੋਈ ਨੋਟਿਸ ਵੀ ਨਹੀਂ ਕੋਈ ਜਾਰੀ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਢਾਹ ਦਿੱਤਾ ਗਿਆ ਆ ਕੇ?
ਇਹਦੇ ਬਾਰੇ ਏਟੀਪੀ ਸਾਹਿਬ ਨਾਲ ਗੱਲ ਕਰ ਸਕਦੇ ਹੋ।
ਹਾਂਜੀ?
ਇਹਦੇ ਬਾਰੇ ਮੈਂ ਕਿਹਾ ਏਟੀਪੀ ਸਾਹਿਬ ਨਾਲ ਗੱਲ ਕਰ ਲਓ।
ਸਰ ਤੁਸੀਂ ਮੌਕੇ ਤੇ ਆਏ ਸੀ, ਤੁਸੀਂ ਮੌਕੇ ਤੇ ਆਏ ਸੀ ਨਾ?
ਹੂੰ ਹੂੰ ਕੋਈ ਗੱਲ ਨਹੀਂ, ਏਟੀਪੀ ਸਾਹਿਬ ਨਾਲ ਗੱਲ ਕਰ ਲਓ ਸਰ, ਮੈਂ ਦੋ ਮਿੰਟ ਨਾ ਚੋਣ ਕਮਿਸ਼ਨ ਸਾਹਿਬ ਦੇ ਕੋਲ।
ਤੁਸੀਂ ਮੌ ਮਤਲਬ ਤੁਹਾਡੇ ਕੋਲ ਕੋਈ ਅਦਾ- ਕੋਈ ਅਦਾਰਾ ਨਹੀਂ ਸੀਗਾ ਮਤਲਬ? ਕ੍ਰਿਸ਼ਨਾ ਕਰ- ਜਿਹੜੇ ਕਿ ਕ੍ਰਿਸ਼ਨਾ ਕਲੋਨੀ ਦੇ ਜੋ ਕਿ ਜ਼ੀਰੋ ਨੰਬਰ ਗਲੀ ਤੇ ਜੋ ਤਸਵੀਰਾਂ ਮੈਂ ਤੁਹਾਡੇ ਤੱਕ ਸਾਂਝੀ ਕੀਤੀ, ਲੋਕਾਂ ਦੇ ਬਿਆਨ। ਅ, ਡੀਲਰ ਸਾਹਿਬ, ਤੁਸੀਂ ਖੁਦ ਹੀ ਦੇਖ ਲਓ ਕਿ ਲੋਕ ਤੁਹਾਡੇ ਖਿਲਾਫ ਕਿਸ ਤਰ੍ਹਾਂ ਬੋਲ ਰਹੇ ਨੇ ਕਿ ਤੁਸੀਂ ਕਲੋਨੀ ਵੇਚਤੀ, ਕਲੋਨੀ ਕਰਤੀ, ਕਲੋਨੀ ਦੇ ਵਿੱਚ ਲੋਕਾਂ ਨੂੰ ਮਕਾਨ ਦੇ ਦਿੱਤੇ, ਲੋਕਾਂ ਨੇ ਮਕਾਨ ਵੀ ਬਣਾ ਲਏ, ਖੜੇ ਵੀ ਕਰ ਲਏ, ਲੇਕਿਨ ਜਿਹੜੀ ਪਾਣੀ ਦੀ ਦਿੱਕਤਾਂ, ਹੁਣ ਗਰਮੀ ਦਾ ਮੌਸਮ ਹੋ ਗਿਆ, ਲੋਕਾਂ ਨੂੰ ਜਿਹੜੀ ਇੱਥੇ ਦਿੱਕਤਾਂ ਆ ਰਹੀਆਂ ਨੇ ਉਸ ਦੀ ਵੀ ਤਾਂ ਸਾਰ ਲਓ ਆ ਕੇ। ਲੋਕ ਨੇ ਜਿਹੜੇ ਕਿ ਤਮਾਮ ਉਹ ਤੁਹਾਨੂੰ ਇੱਕ ਅਪੀਲ ਕਰ ਰਹੇ ਨੇ ਕਿ ਸਾਡੀ ਜਿਹੜੀ ਸਾਰ ਲਿੱਤੀ ਜਾਵੇ। ਲੇਕਿਨ ਅੱਜ ਇੱਕ ਤੁਸੀਂ ਇਹ ਵੀ ਦੇਖੋ ਕਿ ਇੱਕ ਪਾਸੇ ਇਸ ਬੰਦੇ ਦਾ ਜਿਹੜਾ ਮਕਾਨ ਦੇ ਜਿਹੜੇ ਥੰਬਲੇ ਜਿਹੜੇ ਬਣਾਏ ਗਏ ਸੀ, ਉਹ ਥੰਬਲੇ ਵੀ ਢਾਹ ਦਿੱਤੇ ਗਏ ਨੇ। ਲੇਕਿਨ ਹੁਣ ਦੇਖਦੇ ਹਾਂ ਇਸ ਕਾ- ਮਾਮਲੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਕੀ ਕਹਿਣਾ ਇਸ ਬਾਰੇ। ਤੁਸੀਂ ਬਣੇ ਰਹੋ Khabarsar ਨਿਊਜ਼ ਚੈਨਲ ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਅਮਿਤ ਪਾਠਕ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।